ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਇੱਕ ਛੋਟੇ ਬੱਚੇ ਛੋਟੇ ਸਾਹਿਬਜ਼ਾਦਿਆਂ ਦੀ ਨਕਲ ਕਰਦੇ ਨਜ਼ਰ ਆਉਂਦੇ ਨੇ।
ਜਿਹੜਾ ਉਹਨਾਂ ਨੇ ਸਕੂਲ ਦੇ ਵਿੱਚ ਡਰਾਮੇਬਾਜ਼ੀ ਕੀਤੀ ਆ, ਇਹ ਡਰਾਮੇਬਾਜ਼ੀ ਸਕੂਲਾਂ ਦੇ ਵਿੱਚ ਨਹੀਂ ਚੱਲਣੀ ਚਾਹੀਦੀ। ਵੀ ਸਕੂਲਾਂ ਦੇ ਵਿੱਚ ਇਤਿਹਾਸ ਸੁਣਾਓ, ਕਿਤਾਬਾਂ ਪੜ੍ਹਾਓ, ਇਹ ਡਰਾਮੇਬਾਜ਼ੀ ਨਾ ਕਰੋ। ਜੋ ਵੀ ਪੜ੍ਹਾਈ ਆ ਉਹ ਕਰਾਓ, ਕਿਤਾਬਾਂ ਦੇ ਵਿੱਚ ਇਤਿਹਾਸ ਬਤਾਓ, ਦੱਸੋ ਕਿਤਾਬਾਂ ਦੇ ਵਿੱਚੋਂ। ਇਹ ਵੀ ਇਹਦਾ ਕੀ ਮਤਲਬ ਹੋਇਆ ਵੀ ਤੁਸੀਂ ਡਰਾਮੇਬਾਜ਼ੀ ਕਰਦੇ ਆ? ਉਹ ਪਤਾ ਨਹੀਂ ਨਹਾਤੇ ਆ ਜਾਂ ਨਹੀਂ ਨਹਾਤੇ, ਇਸ਼ਨਾਨ ਕੀਤਾ ਜਾਂ ਨਹੀਂ ਕੀਤਾ, ਉਹਨਾਂ ਨੂੰ ਚੁੱਕ ਕੇ ਤੁਸੀਂ ਬਾਣੇ ਪਵਾ ਕੇ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਦੇ ਪਏ ਹੋ।
ਸਕੂਲ ਪ੍ਰਬੰਧਕ ਵੀ ਜਿਹੜੇ ਨੇ ਉਹ ਪੜ੍ਹੇ ਲਿਖੇ ਹੁੰਦੇ ਨੇ, ਉਹਨਾਂ ਨੂੰ ਵੀ ਪਤਾ ਇਤਿਹਾਸ ਬਾਰੇ ਕਿ ਅੱਜ ਤੱਕ ਸਿੱਖ ਕੌਮ ਦੇ ਵਿੱਚ ਕਦੇ ਵੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕੀਤਾ ਜਾਂਦਾ ਕਿ ਕੋਈ ਸਾਹਿਬਜ਼ਾਦਿਆਂ ਦੀ ਜਾਂ ਗੁਰੂ ਪੀਰਾਂ ਦੀ ਜਾਂ ਕਿਸੇ ਯੋਧਿਆਂ ਦੀ ਕੋਈ ਨਕਲ ਕਰੇ। ਅੱਜ ਤੱਕ ਨਾ ਹੋਇਆ ਆ, ਨਾ ਹੋ ਸਕਦਾ ਹੈ, ਨਾ ਅਸੀਂ ਹੋਣ ਦਿਆਂਗੇ।
ਇਹ ਬਹੁਤ ਗਲਤ ਗੱਲ ਆ, ਬਹੁਤ ਜ਼ਿਆਦਾ ਘਟੀਆ ਕਰਤੂਤ ਕੀਤੀ ਇਹਨਾਂ ਨੇ।
ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕੀਤਾ ਜਾ ਰਿਹਾ। ਦੱਸਦੀ ਹੈ ਕਿ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਇੱਕ ਛੋਟੇ ਬੱਚੇ ਛੋਟੇ ਸਾਹਿਬਜ਼ਾਦਿਆਂ ਦੀ ਨਕਲ ਕਰਦੇ ਨਜ਼ਰ ਆਉਂਦੇ ਨੇ। ਮੇਰੇ ਨਾਲ ਗੁਰੂ ਦੀਆਂ ਲਾਡਲੀਆਂ ਫੌਜਾਂ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ ਸਤਿ ਸ਼੍ਰੀ ਅਕਾਲ। ਬਾਬਾ ਜੀ, ਕਿਵੇਂ ਦੇਖਦੇ ਹੋ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਇੱਕ ਸਕੂਲ ਦਾ, ਨਿੱਜੀ ਸਕੂਲ ਦੇ ਵਿੱਚ ਫੰਕਸ਼ਨ ਹੋ ਰਿਹਾ, ਕੋਈ ਪ੍ਰੋਗਰਾਮ ਹੋ ਰਿਹਾ ਸ਼ਾਇਦ, ਉਸ ਦੇ ਵਿੱਚ ਇੱਕ ਵੀਡੀਓ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਛੋਟੇ ਬੱਚੇ ਨਕਲ ਕਰਦੇ ਨਜ਼ਰ ਆਉਂਦੇ ਨੇ, ਕਿਵੇਂ ਦੇਖਦੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਘਟਨਾ ਵਾਲੀ ਗੱਲ ਹੈ ਜੀ, ਜਿਹੜਾ ਉਹਨਾਂ ਨੇ ਸਕੂਲ ਦੇ ਵਿੱਚ ਡਰਾਮੇਬਾਜ਼ੀ ਕੀਤੀ ਆ, ਇਹ ਡਰਾਮੇਬਾਜ਼ੀ ਸਕੂਲਾਂ ਦੇ ਵਿੱਚ ਨਹੀਂ ਚੱਲਣੀ ਚਾਹੀਦੀ। ਜਿਹੜੇ ਵੀ ਮਰਜ਼ੀ ਸਕੂਲ, ਉਹਨੂੰ ਸਾਰਿਆਂ ਨੂੰ ਤਾਨਗੇ ਹੀ ਕਹਿੰਦੇ, ਬੇਨਤੀ ਕਰਦੇ ਆ ਵੀ ਸਕੂਲਾਂ ਦੇ ਵਿੱਚ ਇਤਿਹਾਸ ਸੁਣਾਓ, ਕਿਤਾਬਾਂ ਪੜ੍ਹਾਓ, ਇਹ ਡਰਾਮੇਬਾਜ਼ੀ ਨਾ ਕਰੋ। ਇਹ ਡਰਾਮਾ ਨਿਰਾ। ਜਿਹੜੇ ਛੋਟੇ ਛੋਟੇ ਬੱਚੇ, ਦੱਸੋ ਯਾਰ, ਛੋਟੇ ਛੋਟੇ ਬੱਚਿਆਂ ਨੇ ਤੁਹਾਡੇ ਪਰਿਵਾਰ ਵਾਰਤਾ, ਤੁਹਾਡੇ ਵਾਸਤੇ ਸਾਰਾ ਕੁਝ ਕਰਤਾ, ਉਹਨਾਂ ਦੀਆਂ ਤੁਸੀਂ ਬੇਅਦਬੀਆਂ ਕਰ ਰਹੇ ਆ। ਇਹ ਬੇਅਦਬੀ ਆ ਬਹੁਤ ਵੱਡੀ। ਮੈਂ ਇਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਸਕੂਲ ਵਾਲਿਆਂ ਨੂੰ, ਸਕੂਲਾਂ ਦੇ ਵਿੱਚ ਜੋ ਵੀ ਪੜ੍ਹਾਈ ਆ ਉਹ ਕਰਾਓ, ਕਿਤਾਬਾਂ ਦੇ ਵਿੱਚ ਇਤਿਹਾਸ ਬਤਾਓ, ਦੱਸੋ ਕਿਤਾਬਾਂ ਦੇ ਵਿੱਚੋਂ। ਇਹ ਵੀ ਇਹਦਾ ਕੀ ਮਤਲਬ ਹੋਇਆ ਵੀ ਤੁਸੀਂ ਡਰਾਮੇਬਾਜ਼ੀ ਕਰਦੇ ਆ? ਉਹ ਪਤਾ ਨਹੀਂ ਨਹਾਤੇ ਆ ਜਾਂ ਨਹੀਂ ਨਹਾਤੇ, ਇਸ਼ਨਾਨ ਕੀਤਾ ਜਾਂ ਨਹੀਂ ਕੀਤਾ, ਉਹਨਾਂ ਨੂੰ ਚੁੱਕ ਕੇ ਤੁਸੀਂ ਬਾਣੇ ਪਵਾ ਕੇ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਦੇ ਪਏ ਹੋ। ਇਹ ਗੁਰੂ ਮਹਾਰਾਜ ਨੇ ਉਹ ਤਾਂ ਕੁਰਬਾਨੀਆਂ ਦਿੱਤੀਆਂ ਨੇ।
ਸਿੱਧਾ ਸਿੱਧਾ ਨਰਾਦਰ ਲਾ ਲਈਏ ਆਪਾਂ ਸਾਹਿਬ, ਛੋਟੇ ਸਾਹਿਬਜ਼ਾਦਿਆਂ ਦੀਆਂ ਐਡੀਆਂ ਕੁਰਬਾਨੀਆਂ ਨੇ, ਜੇ ਅਸੀਂ ਉਹਨਾਂ ਵਰਗੇ ਬਣਨਾ ਤਾਂ ਦੂਰ ਦੀ ਗੱਲ, ਸੋਚ ਵੀ ਨਹੀਂ ਸਕਦੇ ਜਿਹੜੀ ਉਹਨਾਂ ਦੀ ਸੋਚ ਸੀ। ਯੋਧੇ ਸੀ, ਸੂਰਵੀਰ ਸੀ, ਕੁਰਬਾਨੀਆਂ ਦਿੱਤੀਆਂ, ਸਾਰਾ ਪਰਿਵਾਰ ਥੋੜੇ ਦਿਨਾਂ ਦੇ ਵਿੱਚ ਹੀ ਸ਼ਹਾਦਤ ਦਾ ਜਾਮ ਪੀ ਗਿਆ ਸੀਗਾ।
ਉਹ ਉਹੀ ਤਾਂ ਕਹਿੰਦੇ ਹੈਗੇ ਆ ਵੀ ਇੰਨਾ ਪਰਿਵਾਰ ਮਹਾਰਾਜ ਨੇ ਵਾਰਿਆ ਵੀ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਹੈਗਾ, ਉਹਨਾਂ ਦੀ ਤਾਂ ਆਪਾਂ ਰੀਸ ਹੀ ਨਹੀਂ ਕਰ ਸਕਦੇ ਹੈਗੇ। ਹੁਣ ਉਹਨੂੰ ਜੇ ਉਹਨਾਂ ਨੂੰ ਜ਼ਿਆਦਾ ਸਕੂਲਾਂ ਨੂੰ ਇਹੀ ਕਹਿੰਦੇ ਹੈਗੇ ਆ ਵੀ ਜ਼ਿਆਦਾ ਹੀ ਕਰਦੇ ਤੁਸੀਂ ਮਹਾਰਾਜ ਦਾ ਗ੍ਰੰਥ ਦੇ ਵਿੱਚ ਉਹਦੇ ਵਿੱਚੋਂ ਇਤਿਹਾਸ ਸੁਣਾਓ, ਇਤਿਹਾਸ ਦੀਆਂ ਗੱਲਾਂ ਕਰੋ, ਗੁਰੂ ਪਿਤਾ ਜੀ ਨੂੰ ਦੱਸੋ, ਉਹਨਾਂ ਦੇ ਨਾਂ ਦੱਸੋ।
ਪੀੜੇ ਲਗਾ ਮਹਾਰਾਜ ਦਾ ਕਰੋ ਸਾਰਾ ਜੋ ਵੀ ਕਰਨਾ ਹੈਗਾ, ਤੇ ਗੁਰੂ ਮਹਾਰਾਜ ਦੇ ਅੱਗੇ ਤੁਸੀਂ ਬੇਅਦਬੀਆਂ ਕਰਦੇ ਹੋ ਯਾਰ, ਨੀਹਾਂ ਦੇ ਵਿੱਚ ਚਿਣਾ ਕੇ ਬੱਚਿਆਂ ਨੂੰ। ਉਹਨਾਂ ਤੇ ਬਣਦੀ ਕਾਰਵਾਈ, ਸਰਕਾਰ ਨੂੰ ਇਹ ਕਹਿੰਦੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਵਾਹਿਗੁਰੂ
ਅਜਿਹੀਆਂ ਘਟਨਾ ਵਾਪਰਦੀਆਂ ਨੇ ਬਾਬਾ ਜੀ, ਲੱਗਦਾ ਇਹ ਜਾਣਬੁੱਝ ਕੇ ਵੀ ਹੋ ਸਕਦਾ ਅਜਿਹੀਆਂ ਘਟਨਾਵਾਂ ਕੀਤੀਆਂ ਜਾਣ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜੋ ਕੁਝ ਵੀ ਹੁੰਦਾ ਆ ਸਭ ਮਿਥਿਆ ਹੁੰਦਾ। ਸਕੂਲ ਪ੍ਰਬੰਧਕ ਵੀ ਜਿਹੜੇ ਨੇ ਉਹ ਪੜ੍ਹੇ ਲਿਖੇ ਹੁੰਦੇ ਨੇ, ਉਹਨਾਂ ਨੂੰ ਵੀ ਪਤਾ ਇਤਿਹਾਸ ਬਾਰੇ ਕਿ ਅੱਜ ਤੱਕ ਸਿੱਖ ਕੌਮ ਦੇ ਵਿੱਚ ਕਦੇ ਵੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕੀਤਾ ਜਾਂਦਾ ਕਿ ਕੋਈ ਸਾਹਿਬਜ਼ਾਦਿਆਂ ਦੀ ਜਾਂ ਗੁਰੂ ਪੀਰਾਂ ਦੀ ਜਾਂ ਕਿਸੇ ਯੋਧਿਆਂ ਦੀ ਕੋਈ ਨਕਲ ਕਰੇ। ਅੱਜ ਤੱਕ ਨਾ ਹੋਇਆ ਆ, ਨਾ ਹੋ ਸਕਦਾ ਹੈ, ਨਾ ਅਸੀਂ ਹੋਣ ਦਿਆਂਗੇ। ਨਿਹੰਗ ਸਿੰਘ ਖਾਲਸਾ ਫੌਜ ਇਸੇ ਕਰਕੇ ਤਤਪਰ ਰਹਿੰਦੀ ਹੈ। ਪਰ ਅਸੀਂ ਉਸੇ ਸਕੂਲ ਦੇ ਪ੍ਰਬੰਧਕਾਂ ਨੂੰ ਬਹੁਤ ਸਖਤ ਤਾੜਨਾ ਕਰਨਾ ਚਾਹੁੰਦੇ ਹਾਂ ਵੀ ਜੇ ਤੁਸੀਂ ਬੱਚਿਆਂ ਨੂੰ ਇਤਿਹਾਸ ਹੀ ਦੱਸਣਾ ਸਾਹਿਬਜ਼ਾਦਿਆਂ ਦਾ, ਤੇ ਉਹਨਾਂ ਗ੍ਰੰਥਾਂ ਦੇ ਵਿੱਚੋਂ ਪੜ੍ਹੋ, ਇਤਿਹਾਸ ਸੁਣਾਓ, ਉਹਨਾਂ ਦੀਆਂ ਕਿਤਾਬਾਂ 'ਚ ਲੈਸਨ ਜਾਰੀ ਕਰੋ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਸਾਹਿਬਜ਼ਾਦੇ ਕੌਣ ਸੀਗੇ, ਸਾਡੇ ਵਾਸਤੇ, ਪੂਰੀ ਹਿੰਦ ਕੌਮ ਵਾਸਤੇ, ਸਾਡੇ ਵਾਸਤੇ ਸਾਹਿਬਜ਼ਾਦੇ ਕੀ ਕਰ ਗਏ ਨੇ। ਉਹਨਾਂ ਮਹਾਨ ਯੋਧਿਆਂ ਦੀਆਂ ਗਾਥਾਵਾਂ ਜਿਹੜੀਆਂ ਇਤਿਹਾਸ ਹੈ ਉਹ ਕਿਤਾਬਾਂ ਦੇ ਵਿੱਚ ਉਹਨਾਂ ਨੂੰ ਦੱਸੋ ਤੇ ਉਹਨਾਂ ਦੇ ਮਨਾਂ ਦੇ ਵਿੱਚ ਪਹੁੰਚਾਓ। ਇਸ ਤਰ੍ਹਾਂ ਨਕਲ ਕਰਕੇ ਕਿਸੇ ਦੀ ਅਪਮਾਨ ਕਰਨਾ, ਇਹ ਕਿਸੇ ਦੀ ਧਰਮ ਨੂੰ ਠੇਸ ਪਹੁੰਚਾਉਣਾ, ਇਹ ਬਹੁਤ ਹੀ ਗਲਤ ਹੈ ਔਰ ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ। ਪੂਰੀ ਸਿੱਖ ਕੌਮ ਜਿੱਥੋਂ ਤੱਕ ਵੀ ਸਾਡੀ ਆਵਾਜ਼ ਪਹੁੰਚਦੀ ਆ ਉੱਥੋਂ ਤੱਕ ਵਿਰੋਧ ਕਰੇਗੀ, ਕਿਉਂਕਿ ਅੱਜ ਤੱਕ ਜਿਹੜਾ ਕੰਮ ਕੋਈ ਕਰ ਨਹੀਂ ਸਕਿਆ ਉਹ ਇਹਨਾਂ ਨੇ ਕੀਤਾ ਹੈ ਔਰ ਇਹ ਬਰਦਾਸ਼ਤ ਤੋਂ ਬਾਹਰ ਹੈ। ਅਸੀਂ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੇ ਹੱਕਦਾਰ ਦੇ ਵਿੱਚ ਹੈ।
ਠੀਕ ਹੈ ਬਾਬਾ ਜੀ, ਜੇ ਗੱਲ ਕਰ ਲਈਏ ਗੁਰੂ ਗੋਬਿੰਦ ਸਿੰਘ ਜੀ ਦੀ, ਆਪਾਂ ਗੱਲ ਕਰ ਲਈਏ ਉਹਨਾਂ ਦੀਆਂ ਵੱਡੀਆਂ ਕੁਰਬਾਨੀਆਂ ਨੇ। ਇੰਡੀਆ, ਇਹ ਇੰਡੀਆ ਦਾ ਹਿੱਸਾ ਹੀ ਲੱਗਦਾ ਉਹ ਸਕੂਲ ਆ ਜਿਹੜਾ, ਉਹਨਾਂ ਨੂੰ ਤਾਂ ਵਰਲਡ ਦੇ ਵਿੱਚ ਜਾਣਿਆ ਜਾਂਦਾ, ਉਹਨਾਂ ਦੀ ਹਿਸਟਰੀ ਨੂੰ ਬੱਚੇ ਬੱਚਾ ਜਾਣਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕੰਮ ਬਾਬਾ ਜੀ ਜਿੱਦਾਂ ਕਹਿ ਰਹੇ ਆ ਵੀ ਇਹਨਾਂ ਨੇ ਕੀਤਾ, ਬੇਇੱਜ਼ਤੀ ਵਾਲਾ ਕੰਮ ਕੀਤਾ ਇਹਨਾਂ ਨੇ, ਬਹੁਤ ਜ਼ਿਆਦਾ ਗਲਤ ਕੀਤਾ ਕੰਮ ਇਹਨਾਂ ਨੇ। ਇੱਕ ਜਿਹੜਾ ਆ ਮੰਦਰਾਂ ਦੀ ਵੀ ਗੱਲ ਕਰ ਲਈਏ ਆਪਾਂ, ਮੂਰਤੀਆਂ ਬਣਾਉਂਦੇ ਆ ਵੀ, ਅਸੀਂ ਤਾਂ ਇਹਨਾਂ ਦਾ ਵਿਰੋਧ ਕਰਦੇ ਪਏ ਹਾਂ। ਜਾ ਕੇ ਮੰਦਰਾਂ ਵਿੱਚ ਫੋਟੋਆਂ ਚੁਕਾਉਂਦੇ ਫਿਰਦੇ ਹਾਂ ਅਸੀਂ। ਸਤਲੁਜ ਦੇ ਜਾ ਕੇ ਦੇਖੋ ਕਿੱਦਾਂ ਮੂਰਤੀਆਂ ਉੱਪਰੋਂ ਸੁੱਟ ਦਿੰਦੇ ਆ ਪੁਲ ਦੇ ਉੱਤੋਂ। ਅਸੀਂ ਤਾਂ ਇਹਨਾਂ ਦਾ ਵਿਰੋਧ ਕਰਦੇ ਪਏ ਆ, ਸਾਡੇ ਵਾਲੀ ਹੋ ਗਏ ਆ ਇਹ, ਬਹੁਤ ਨਿਰਾਦਰ ਕਰਦੇ ਪਏ ਆ ਇਹ। ਇਹ ਬਹੁਤ ਗਲਤ ਗੱਲ ਆ, ਬਹੁਤ ਜ਼ਿਆਦਾ ਘਟੀਆ ਕਰਤੂਤ ਕੀਤੀ ਇਹਨਾਂ ਨੇ। ਇਹਨਾਂ ਦੀ ਬਣਦੀ ਕਾਰਵਾਈ ਕਰਨੀ ਚਾਹੀਦੀ ਇਹਨਾਂ 'ਤੇ।
ਠੀਕ ਆ ਬਾਬਾ ਜੀ, ਕਿਤੇ ਅਜਿਹਾ ਤਾਂ ਨਹੀਂ ਲੱਗਦਾ ਜਾਣਬੁੱਝ ਕੇ ਕੀਤਾ ਜਾਂਦਾ ਵੀ ਚੈੱਕ ਕਰ ਲਈਏ, ਪੈਰਾਮੀਟਰ ਲਾ ਕੇ ਦੇਖ ਲੈਂਦੇ ਆ ਕੌਮ ਦੇ ਵਿੱਚ ਕੌਣ ਬੋਲਦਾ, ਕੌਣ ਸੂਰਬੀਰ ਉੱਠਦਾ, ਕੌਣ ਨਹੀਂ? ਅਜਿਹੀ ਕਾਰਵਾਈ ਕੀ ਚਾਹੁੰਦੇ ਹੋ ਹੁਣ ਤੁਸੀਂ ਉਸ ਸਕੂਲ ਦੇ ਖਿਲਾਫ?
ਅਸੀਂ ਉਹਨਾਂ ਦਾ ਕਾਰਵਾਈ ਚਾਹੁੰਦੇ ਆ, ਜਿਹੜੇ ਬੰਦਿਆਂ ਨੇ ਇਹ ਕੰਮ ਕੀਤਾ ਹੈਗਾ, ਸਕੂਲ ਵਾਲਿਆਂ ਨੇ, ਸਕੂਲ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ। ਸਕੂਲ ਦੇ ਵਿੱਚ ਇਦਾਂ ਦੇ ਕੰਮ ਨਹੀਂ ਹੋਣੇ ਚਾਹੀਦੇ ਗੇ। ਬਣਦੀ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਜਿਹੜੀ ਉੱਤੇ ਬਣਦੀ ਕਾਰਵਾਈ ਕਰੋ, ਠੀਕ ਹੈ ਨਾ ਜੀ, ਤੇ ਸਖਤ ਤੋਂ ਸਖਤ ਕਰੋ, ਇਹੀ ਗੱਲ ਹੈ।
ਸਖਤ ਤੋਂ ਸਖਤ
ਤੇ ਇਸ ਤੋਂ ਬਾਅਦ ਜੇ ਉਹਨਾਂ ਨੇ ਕੋਈ ਇਦਾਂ ਦੀ ਕਿਸੇ ਸਕੂਲ ਦੇ ਵਿੱਚ ਹਰਕਤ ਕਰਦਾ, ਫਿਰ ਜੇ ਨਿਹੰਗ ਸਿੰਘ ਵੜਦੇ ਆ ਜਾਂ ਕੋਈ ਜੇ ਕੋਈ ਬੰਦਾ ਹੈਗਾ ਵਿੱਚ, ਫਿਰ ਚੀਕਾਂ ਮਾਰਦੇ ਆ, ਕਹਿੰਦੇ ਤੁਸੀਂ ਇਦਾਂ ਕਰਦੇ ਹੋ, ਉੱਦਾਂ ਕਰਦੇ ਹੋ। ਬੇਅਦਬੀ ਤਾਂ ਸਕੂਲਾਂ ਵਾਲੇ ਆਪ ਕਰਦੇ ਹੈਗੇ ਆ। ਜਿਵੇਂ ਸਾਡੇ ਬਾਬਾ ਜੀ ਨੇ ਕਿਹਾ ਵੀ ਗ੍ਰੰਥ ਸਾਹਿਬ ਦੇ ਵਿੱਚੋਂ ਸਾਰਾ ਕੁਝ ਪੜ੍ਹ ਕੇ ਸੁਣਾਓ, ਬਹੁਤ ਕੁਝ ਇਤਿਹਾਸ ਹੈ, ਇੱਕ ਸਮੁੰਦਰ ਤੋਂ ਵੀ ਵੱਡਾ ਇਤਿਹਾਸ ਹੈ ਗੁਰੂ ਮਹਾਰਾਜ ਦਾ, ਜਿਹਦੇ ਵਿੱਚ ਵੜ ਜੀ ਉਹਦਾ ਅੰਤ ਹੀ ਨਹੀਂ ਹੈਗਾ।
ਕਿਤਾਬਾਂ ਦੇ ਵਿੱਚ ਲੈਸਨ ਵਧੀਆ ਵਧੀਆ ਪਏ ਆ, ਉਹ ਪੜ੍ਹਾਓ ਯਾਰ। ਤੁਸੀਂ ਕਿਹੜੇ ਕਿਹੜੇ ਪਾਸੇ ਤੁਰ ਪਏ ਹੋ? ਗੁਰੂ ਨਾਨਕ ਨੇ ਤਾਂ ਮੂਰਤੀਆਂ ਪੂਜਣੀਆਂ ਬੰਦ ਕੀਤੀਆਂ, ਸਾਰਾ ਕੁਝ ਬੰਦ ਕੀਤਾ। ਕਹਿੰਦੇ ਜਿਹੜਾ ਮੂਰਤੀ ਬਣਾਊਗਾ ਨਾ, ਸੱਤ ਜਨਮ ਕੋਹੜੀ ਬਣੂਗਾ ਉਹ। ਤੇ ਇਸ ਮਹਾਰਾਜ ਨੇ ਇਹਨੂੰ ਕੋਹੜੀ ਬਣਾ ਦੇਣਾ, ਦੇਖ ਲਓ ਤੁਸੀਂ ਇੱਥੇ ਹੀ ਹੋ। ਜੇ ਨਾ ਕੋਹੜ ਪਿਆ ਵੀ ਤੁਸੀਂ ਮਹਾਰਾਜ ਦੀ ਰੀਸ ਕਰ ਲਓਗੇ? ਗੁਰੂ ਪਿਤਾ ਜੀ ਦੇ ਛੋਟੇ ਛੋਟੇ ਬੱਚਿਆਂ ਦੀ ਰੀਸ ਕਰ ਲੈਣਗੇ? ਇਹ ਗਲਤ ਗੱਲ ਆ ਬਹੁਤ ਜ਼ਿਆਦੀ। ਸਾਰੀ ਸੰਗਤ ਨੂੰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਸਾਰੇ ਡਟ ਕੇ ਵਿਰੋਧ ਕਰੋ ਇਹ ਗੱਲ ਦਾ। ਜਥੇਬੰਦੀਆਂ ਨੂੰ ਵੀ ਮੈਂ ਇਹ ਗੱਲ ਕਹਿਣਾ ਚਾਹੁੰਦਾ ਹੈਗਾ, ਜਿਹੇ ਜਿੰਨੀਆਂ ਵੀ ਜਥੇਬੰਦੀਆਂ ਨੇ ਵੀ ਸਾਰੇ ਇਹ ਚੀਜ਼ ਬੰਦ ਹੋਣੀ ਚਾਹੀਦੀ ਆ। ਜੇ ਅੱਜ ਜੇ ਆਪਾਂ ਨਾ ਇਹਦੇ ਵਿੱਚ ਆਵਾਜ਼ ਉਠਾਈ, ਕੱਲ੍ਹ ਨੂੰ ਆਪਣੇ ਇਤਿਹਾਸ ਉਲਟ ਪੁਲਟ, ਅੱਗੇ ਵੀ ਇਤਿਹਾਸ ਉਲਟ ਪੁਲਟ ਕੀਤਾ, ਹੋਰ ਉਲਟ ਪੁਲਟ ਹੋ ਜਾਣਾ ਹੈ।
ਠੀਕ ਹੈ ਬਾਬਾ ਜੀ, ਜੇ ਨਹੀਂ ਆਵਾਜ਼ ਚੱਕਦੇ ਤਾਂ ਫਿਰ ਘਟਨਾਵਾਂ ਹੋਰ ਵਧਣਗੀਆਂ, ਅਜਿਹੇ ਲੋਕ ਹੋਰ ਪੈਦਾ ਹੋਣਗੇ, ਫਿਰ ਕੀਤੀਆਂ ਜਾਣਗੀਆਂ।
ਕਾਰਵਾਈ ਕਰਾਂਗੇ, ਕਾਰਵਾਈ ਉਹਨਾਂ ਤੇ ਜਿਹੜਾ ਮਰਜ਼ੀ।
ਖਾਲਸਾ ਹਮੇਸ਼ਾ ਤਤਪਰ ਰਹਿੰਦਾ।
ਖਾਲਸਾ ਹਮੇਸ਼ਾ ਲਈ ਤਤਪਰ ਪੇ ਰਹਿੰਦਾ ਹੈਗਾ। ਵੀ ਇਹ ਜਿਹੜਾ ਡਰਾ- ਡਰਾਮੇਬਾਜ਼ੀ ਕਰਦੇ, ਇਹ ਨਹੀਂ ਹੋਣ ਦੇਣੀ ਅਸੀਂ। ਸਰਕਾਰ ਨੂੰ ਵੀ ਕਹਿੰਦੇ ਆ ਵੀ ਇਹ ਬੇਅਦਬੀ ਹੁੰਦੀ ਆ, ਉਹਨਾਂ ਤੇ ਬਣਦੀ ਕਾਰਵਾਈ। ਜਿਹੜਾ ਜਿਹੜੇ ਸਕੂਲ 'ਚ ਉੱਥੋਂ ਦੀ ਸੰਗਤ ਹੈ, ਉਹਨਾਂ ਨੂੰ ਵੀ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਤੁਸੀਂ ਸਖਤ ਤੋਂ ਸਖਤ ਉਹ ਸਕੂਲ ਦੇ ਉੱਤੇ ਕਾਰਵਾਈ ਕੀਤੀ ਜਾਵੇ।
ਠੀਕ ਆ ਬਾਬਾ ਜੀ, ਗੱਲ ਕਰ ਲਈਏ ਸ਼੍ਰੋਮਣੀ ਕਮੇਟੀ ਦੀ। ਪੰਜਾਬ ਦੇ ਵਿੱਚ ਸ਼੍ਰੋਮਣੀ ਕਮੇਟੀ ਆ, ਹਾਲਾਂਕਿ ਹੋਰ ਵੀ ਸਟੇਟਾਂ ਦੇ ਵਿੱਚ ਆ, ਉਹਨਾਂ ਦਾ ਵੀ ਫਰਜ਼ ਬਣਦਾ ਇਸ ਦੇ ਖਿਲਾਫ ਕੋਈ ਕਾਰਵਾਈ ਦੀ ਮੰਗ ਕਰੇ, ਅਜਿਹਾ ਪੱਤਰ ਲਿਖਿਆ ਜਾਵੇ, ਉਹ ਸਕੂਲ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਦੇਖੋ ਜੀ, ਅਸੀਂ ਸ਼੍ਰੋਮਣੀ ਕਮੇਟੀ ਨੂੰ ਵੀ ਲਿਖਾਂਗੇ ਇਸ ਬਾਰੇ, ਕਿਉਂਕਿ ਸਾਡੀ ਜਥੇਬੰਦੀਆਂ ਜਿਹੜੀਆਂ ਨੇ ਉਹ ਸ਼੍ਰੋਮਣੀ ਕਮੇਟੀ ਨੂੰ ਵੀ ਤਾੜਨਾ ਕਰਦੀਆਂ ਨੇ ਕਿ ਤੁਸੀਂ ਹੋਰਾਂ ਕੰਮਾਂ ਲਈ ਤੇ ਬਿਲਕੁਲ ਤਤਪਰ ਰਹਿੰਦੇ ਹੋ, ਪਰ ਜਦੋਂ ਕੋਈ ਇਤਿਹਾਸ ਨਾਲ ਖਿਲਵਾੜ ਕਰਦਾ ਹੈ ਉਦੋਂ ਸ਼੍ਰੋਮਣੀ ਕਮੇਟੀ ਕਿਉਂ ਸੌਂ ਜਾਂਦੀ ਹੈ? ਹੁਣ ਤੱਕ ਤਾਂ ਇਹਨਾਂ ਨੂੰ ਉੱਥੇ ਸਕੂਲ ਦੇ ਵਿੱਚ ਪਹੁੰਚ ਜਾਣਾ ਚਾਹੀਦਾ ਸੀਗਾ। ਕਿਉਂ ਅਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ? ਹਜੇ ਤੱਕ ਉਹਨਾਂ ਨੇ ਕੋਈ ਮਾਫੀ ਦਾ ਸੁਨੇਹਾ ਨਹੀਂ ਘੱਲਿਆ ਵੀ ਸਾਡੇ ਤੋਂ ਇਹ ਗਲਤੀ ਹੋਈ ਹੈ। ਔਰ ਅਸੀਂ ਸ਼੍ਰੋਮਣੀ ਕਮੇਟੀ ਨੂੰ ਵੀ ਕਹਿੰਦੇ ਹਾਂ ਔਰ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਮਾੜੇ ਅਨਸਰਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਕਿ ਧਰਮ ਨੂੰ ਖਿਲਵਾੜ ਬਣਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ, ਲੱਗਦਾ ਨੌਜਵਾਨ ਆਪਣੇ ਪੰਜਾਬ ਦੀ ਉਹ ਗੱਲ ਕਰ ਲਈਏ, ਬੜੀਆਂ ਕੁਰਬਾਨੀਆਂ ਨੇ ਗੁਰੂਆਂ ਪੀਰਾਂ ਦੀਆਂ, ਸਾਡੇ ਜਿਹੜੇ ਇਤਿਹਾਸ, ਸਿੱਖ ਇਤਿਹਾਸ ਤੋਂ ਦੂਰ ਹੁੰਦੇ ਜਾਂਦੇ ਨੇ ਨੌਜਵਾਨ। ਲੱਗਦਾ ਜੇ ਸ਼੍ਰੋਮਣੀ ਕਮੇਟੀ ਦੀ ਗੱਲ ਕਰ ਲਈਏ ਆਪਾਂ ਨੂੰ, ਨੌਜਵਾਨਾਂ ਤੱਕ ਨਹੀਂ ਪਹੁੰਚਦਾ, ਸਕੂਲਾਂ ਦੇ ਵਿੱਚ ਨਹੀਂ ਪੜ੍ਹਾਇਆ ਜਾਂਦਾ, ਦੂਰ ਕੀਤਾ ਜਾਂਦਾ ਸਾਡੇ ਇਤਿਹਾਸ ਤੋਂ। ਸਿੱਖ ਇਤਿਹਾਸ ਦੀਆਂ ਕੁਰਬਾਨੀਆਂ ਬਹੁਤ ਵੱਡੀਆਂ ਕੁਰਬਾਨੀਆਂ ਨੇ।
ਹਾਂਜੀ, ਇਹ ਦੇਖੋ ਜੀ, ਸਿੱਖਾਂ ਦੀਆਂ ਨਾ ਸਾਖੀਆਂ ਹੋ ਸਕਦੀਆਂ ਨੇ, ਝਾਕੀਆਂ ਨਹੀਂ ਹੋ ਸਕਦੀਆਂ, ਠੀਕ ਹੈ ਨਾ ਜੀ।
ਹੂੰ ਹੂੰ
ਅਤੇ ਜਿਹੜੇ ਆ ਸਕੂਲ ਵੱਲੋਂ ਹਰਕਤ ਕੀਤੀ ਹੋਈ ਗਈ ਆ ਛੋਟੇ ਸਾਹਿਬਜ਼ਾਦਿਆਂ ਨੂੰ, ਦੇਖੋ ਕਿੰਨੀ ਵੱਡੀ ਕੁਰਬਾਨੀ ਉਹਨਾਂ ਦੀ।
ਹੂੰ
ਛੋਟੇ ਸਭ ਤੋਂ ਸ਼ਹੀਦੀ ਜਿਹੜੀ ਆ ਛੋਟੇ ਸਾਹਿਬਜ਼ਾਦਿਆਂ ਦੇ ਅਤੇ ਵੱਡੇ ਸਾਹਿਬਜ਼ਾਦਿਆਂ ਦੀਆਂ ਨੇ, ਅਤੇ ਉਹਨਾਂ ਨੇ ਚੱਕ ਕੇ ਉਹਨਾਂ ਨੂੰ ਝਾਕੀਆਂ ਬਣਾ ਤਾ, ਝਾਕੀਆਂ ਦਿਖਾਇਆ ਇੱਕ ਤਰ੍ਹਾਂ ਦੀ ਸਾਰਿਆਂ ਨੂੰ।
ਹੂੰ
ਜਿਹੜੇ ਉੱਥੇ ਦੇ ਸਕੂਲ ਦੇ ਮੈਂਬਰ ਨੇ, ਟਰੱਸਟੀ ਨੇ, ਉਹਨਾਂ 'ਤੇ ਵੀ ਜੋ ਕਿ ਬਣਦੀ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਆ, ਅਤੇ ਨਹੀਂ ਤਾਂ ਫਿਰ ਅੱਗੇ ਤੋਂ ਤੁਹਾਨੂੰ ਪਤਾ ਜਿਨ੍ਹਾਂ ਨੇ ਕੀਤਾ ਅਤੇ ਕੱਲ੍ਹ ਨੂੰ ਕੋਈ ਹੋਰ ਕਰੂਗਾ।
ਹੂੰ ਠੀਕ ਆ ਬਾਬਾ ਜੀ, ਜੇ ਨਹੀਂ ਕਾਰਵਾਈ ਹੁੰਦੀ, ਲਾਡਲੀਆਂ ਫੌਜਾਂ ਦੀ ਗੱਲ ਕਰ ਲਈ, ਉੱਥੇ ਪਹੁੰਚਣਗੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ?
ਬਿਲਕੁਲ ਪਹੁੰਚਣਗੇ।
ਪਲ ਕੁਝ ਪਹੁੰਚਣਗੇ, ਪੂਰੇ ਧੂਮ ਧਾਮ ਨਾਲ ਪਹੁੰਚਣਗੇ ਆ, ਉਹਨਾਂ ਦਾ ਨਾਸਾ ਬੰਦ ਕਰ ਦਾਂਗੇ ਅਸੀਂ।
ਜਿੰਨਾ ਦੋਸ਼ ਬੱਚਿਆਂ ਦਾ ਵਾ, ਜਿੰਨਾ ਦੋਸ਼ ਬੱਚਿਆਂ ਦਾ ਵਾ, ਉਹਨਾਂ ਉਹਨਾਂ ਦੇ ਸਕੂਲ ਦੇ ਵਿੱਚ ਜਾਣੀ ਕਿ ਜਿਹੜੇ ਮੈਡਮ ਮਾਸਟਰ ਜੋ ਵੀ ਹੈਗੇ ਆ, ਪ੍ਰਿੰਸੀਪਲ, ਉਹ ਸਾਰਿਆਂ ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਆ।
ਪੂਰੇ ਪ੍ਰਬੰਧਕ ਕਮੇਟੀ ਤੇ
ਠੀਕ
ਉਹ ਮੇਨ
ਕਾਰਵਾਈ।
ਆ, ਜਾਂ ਤਾਂ ਫਿਰ ਉਹ ਅਧਿਆਪਕ ਨਹੀਂ ਹੋਣਗੇ, ਅਧਿਆਪਕਾਂ ਦੀ ਨਹੀਂ ਗੱਲ ਹੋਣੀ, ਕਿਉਂਕਿ ਅਧਿਆਪਕ ਹੁੰਦਾ ਉਹਨੂੰ ਪਤਾ ਹੁੰਦਾ ਹਿਸਟਰੀ ਦਾ, ਟੀਚਰ ਨੂੰ ਸਾਰਾ ਹਿਸਟਰੀ ਦਾ ਪਤਾ ਹੁੰਦਾ, ਇਤਿਹਾਸ ਆ, ਉਹ ਹਾਲਾਂਕਿ ਇੰਡੀਆ ਦੇ ਵਿੱਚ ਰਹਿੰਦੇ ਨੇ,
ਪੂਰਿਆਂ ਤੇ। ਹਾਂਜੀ, ਉਹਨਾਂ ਦੇ ਕਹਿਣ ਤੇ ਗੱਲ ਹੋਈ ਹੈ ਸਾਰੀ।
ਹੂੰ
ਸਭ ਪੜ੍ਹੇ ਲਿਖੇ ਨੇ।
ਇਤਿਹਾਸ ਦਾ ਪਤਾ ਹੁੰਦਾ, ਜਾਂ ਜਾਂ ਜਾਣਬੁੱਝ ਕੇ ਹੋ ਸਕਦਾ ਜਾਂ ਫਿਰ ਉਹ ਟੀਚਰਾਂ ਦੇ ਇਨਵੋਲਵਮੈਂਟ ਨਹੀਂ ਹੋਊਗੀ ਵਿੱਚ, ਟੀਚਰ ਨਹੀਂ ਹੋਣਗੇ, ਕੀ ਲੱਗਦਾ?
ਦੇਖੋ ਜੀ, ਜੇ ਸਖਤਾਈ ਹੋਏਗੀ ਤੇ ਤਾਂ ਸ਼ਾਇਦ ਜਾਗਰੂਕਤਾ ਹੋਰ ਵਧੇਗੀ, ਕਿਉਂਕਿ ਕਈ ਵਾਰੀ ਹੋ ਸਕਦਾ ਆ ਵੀ ਅਣਗਹਿਲੀ ਦੇ ਵਿੱਚ ਵੀ ਕਾਰਜ ਹੋ ਜਾਂਦੇ ਨੇ। ਜੇ ਉਹਨਾਂ ਨੂੰ ਨਹੀਂ ਪਤਾ ਤੇ ਉਹਨਾਂ ਨੂੰ ਸਿੱਖ ਲੈਣਾ ਚਾਹੀਦਾ।
ਇੰਨੀ ਵੱਡੀ ਅਣਗਹਿਲੀ ਵੀ ਨਹੀਂ ਮੰਨ ਸਕਦੇ ਆਪਾਂ।
ਇੰਨੀ ਵੱਡੀ ਨਹੀਂ ਮੰਨ ਸਕਦੇ, ਕਿਉਂਕਿ ਪੜ੍ਹੇ ਲਿਖੇ ਲੋਕ ਨੇ। ਮਾਸਟਰ ਐਵੇਂ ਨਹੀਂ ਲੱਗ ਜਾਂਦਾ ਕੋਈ ਬੰਦਾ, ਪੂਰੇ ਇਤਿਹਾਸਾਂ ਤੋਂ ਜਾਣੂ ਹੁੰਦਾ, ਪੂਰੇ ਧਰਮਾਂ ਤੋਂ ਜਾਣੂ ਹੁੰਦਾ, ਫਿਰ ਉਹ ਮਾਸਟਰ ਲੱਗਦਾ। ਔਰ ਉਹਨੇ ਮਾਸਟਰ ਲੱਗ ਕੇ ਬੱਚਿਆਂ ਨੂੰ ਕੀ ਸਿੱਖਿਆ ਦੇਣੀ ਹੈ, ਇਹ ਉਹਦਾ ਸਾਫ਼ ਅਕਸ ਪਤਾ ਲੱਗ ਰਿਹਾ ਵੀ ਉਹ ਕੀ ਕਰ ਰਿਹਾ ਬੰਦਾ। ਜਾਖਰ ਤੇ ਕਿਤੇ ਨਾ ਕਿਤੇ ਬੱਚਿਆਂ ਨੂੰ ਸਿਖਲਾਈ ਦਿੱਤੀ ਹੈ ਤੇ ਉਸ ਗੱਲ ਦਾ ਵੀ ਉਹਨੂੰ ਪੂਰਾ ਪਹਿਰਾ ਪਤਾ ਸੀਗਾ ਵੀ ਇਹ ਗਲਤ ਕਰਨਾ ਆ, ਫਿਰ ਵੀ ਉਹਨੇ ਕੀਤੀ ਹਰਕਤ। ਅਸੀਂ ਕਹਿੰਦੇ ਉੱਤੇ ਸਖਤ ਤੇ ਸਖਤ ਪ੍ਰਸ਼ਾਸਨ ਨੂੰ ਕਾਰਵਾਈ ਚਾਹੀਦੀ ਹੈ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬਾਬਾ ਜੀ, ਕੁਝ ਕਹਿਣਾ ਚਾਹੁੰਦੇ ਹੋ?
ਉਹ ਸਾਨੂੰ ਨਾ ਸ਼ੱਕ ਪੈ ਰਿਹਾ ਇਦਾਂ ਕਰਕੇ ਵੀ ਉਹ ਇਤਿਹਾਸ ਗਾਂਹ ਵਧਾਉਣ ਨੂੰ ਕਹਿ ਰਹੇ ਆ, ਵੀ ਜਿਵੇਂ ਦਿਖਾ ਰਹੇ ਆ, ਵੀਡੀਓ ਬਣਾ ਕੇ ਦਿਖਾ ਰਹੇ ਆ, ਸੋਸ਼ਲ ਮੀਡੀਆ ਤੇ ਪਾਤੀ ਵੀਡੀਓ ਉਹਨਾਂ ਨੇ, ਵੀ ਉਹ ਉਹਨਾਂ ਨੂੰ ਇਹ ਇਹਨੂੰ ਪੁੱਛਣਾ ਹੋਵੇ ਵੀ ਤੁਸੀਂ ਇਦਾਂ ਇਤਿਹਾਸ ਥੋੜੀ ਤੁਸੀਂ ਅੱਗੇ ਗਾਂਹ ਤੋਰੋਗੇ ਯਾਰ। ਇਤਿਹਾਸ ਤਾਂ ਕਿਤਾਬਾਂ, ਬਾਣੀ ਦੇ ਵਿੱਚ, ਗੁਰੂ ਮਹਾਰਾਜ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਕੁਝ ਇਤਿਹਾਸ ਆ, ਗੁਰੂ ਮਹਾਰਾਜ ਨੇ ਲਿਖੀਆਂ ਹੋਈਆਂ ਨੇ। ਇੱਕ ਗੁਰੂ ਗ੍ਰੰਥ ਆਉਂਦਾ ਮਹਾਰਾਜ ਦਾ, ਇੱਕ ਲੋਕ ਗ੍ਰੰਥ ਆਉਂਦਾ, ਉਹਦੇ ਵਿੱਚ ਬੜੀਆਂ ਤਕੜੀਆਂ ਤਕੜੀਆਂ ਗੱਲਾਂ ਬਾਤਾਂ ਦੱਸੀਆਂ ਹੋਈਆਂ ਗੁਰੂ ਪਿਤਾ ਨੇ। ਤੇ ਇਹ ਗੁਰੂ ਇਹ ਇਹ ਇਤਿਹਾਸ ਜਿਹੜਾ ਹੈਗਾ ਤੋਰਨਾ ਚਾਹੁੰਦੇ ਅੱਗੇ, ਤੇ ਇਦਾਂ ਇਤਿਹਾਸ ਨਹੀਂ ਤੋਰਦੇ ਹੁੰਦੇ। ਇਤਿਹਾਸ ਬਣਾਏ ਜਾਂਦੇ ਆ, ਕਥਾ ਸੁਣਾਈ ਜਾਂਦੀ ਆ, ਗੁਰੂ ਮਹਾਰਾਜ ਨਾਲ ਜੋੜੋ, ਬੱਚਿਆਂ ਨਾਲ ਜੋੜੋ। ਤਾਂ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਠੀਕ ਹੈ। ਇਹ ਸਨ ਸਾਡੇ ਨਾਲ ਗੁਰੂ ਦੀਆਂ ਲਾਡਲੀਆਂ ਫੌਜਾਂ। ਵੀਡੀਓ ਤੁਸੀਂ ਦੇਖੀ ਹੋਣੀ ਆ, ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਇੱਕ ਨਿੱਜੀ ਸਕੂਲ ਦੇ ਵਿੱਚ ਪ੍ਰੋਗਰਾਮ ਚੱਲਦਾ ਹੈ, ਜਿਸ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਬੱਚੇ ਨਕਲ ਕਰਦੇ ਨੇ। ਗੁਰੂ ਦੀਆਂ ਲਾਡਲੀਆਂ ਫੌਜਾਂ ਰੋਹ ਦੇ ਵਿੱਚ ਨੇ, ਰੋਸ ਦੇ ਵਿੱਚ ਨੇ, ਕਾਰਵਾਈ ਚਾਹੁੰਦੇ ਨੇ ਉਸ ਸਕੂਲ ਦੇ ਖਿਲਾਫ ਜਿੱਥੇ ਅਜਿਹੀ ਘਟਨਾ ਵਾਪਰੀ। ਅਜਿਹੀਆਂ ਹੋਰ ਵੀ ਅਪਡੇਟ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਕੈਮਰਾਮੈਨ ਵਿਸ਼ੂ ਦੇ ਨਾਲ ਵਿੱਕੀ ਜਰਖੜ ਦੀ ਖਾਸ ਰਿਪੋਰਟ।